ਆਮ ਆਦਮੀ ਪਾਰਟੀ ਵਿੱਚ ਹਾਲ ਹੀ ਵਿੱਚ ਮੁੜ ਸ਼ਾਮਲ ਹੋਏ ਗਾਇਕ ਜੱਸੀ ਜਸਰਾਜ ਵੱਲੋਂ ਐਤਵਾਰ ਨੂੰ ਅੰਮ੍ਰਿਤਸਰ ਵਿਖੇ ਵਿਧਾਨ ਸਭਾ ਹਲਕਾ ਪੱਛਮੀ ਤੋਂ ਪਾਰਟੀ ਉਮੀਦਵਾਰ ਬਲਵਿੰਦਰ ਸਿੰਘ ਸਹੋਤਾ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਗਿਆ। ਇਸ ਦੌਰਾਨ ਜਿੱਥੇ ਜੱਸੀ ਨੇ ਅਕਾਲੀ ਭਾਜਪਾ ਸਰਕਾਰ ਤੇ ਨਿਸ਼ਾਨੇ ਸਾਧਿਆ, ਉੱਥੇ ਹੀ ਨਵਜੋਤ ਸਿੰਘ ਸਿੱਧੂ ਬਾਰੇ ਬੋਲਦਿਆਂ ਕਿਹਾ ਕਿ ਸਿੱਧੂ ਕਾਂਗਰਸ ਵਿੱਚ ਆਪਣੇ ਨਿੱਜੀ ਹਿੱਤਾਂ ਖਾਤਰ ਸ਼ਾਮਲ ਹੋਏ ਹਨ।
ਈਵਨ ਜਿਹੜੇ ਰਿਕਸ਼ੇ ਵਾਲੇ ਆ, ਉਹਨਾਂ ਨੂੰ ਆਪਾਂ ਸੋਚਦੇ ਹਾਂ ਵੀ ਇਹ ਲੋਕ ਖਰੀਦੇ ਜਾਂਦੇ ਆ। ਮੈਨੂੰ ਲੱਗਦਾ ਇਸ ਵਾਰ ਇਹ ਪੰਜਾਬ ਦੇ ਅਤੇ ਆਮ ਆਦਮੀ ਪਾਰਟੀ ਦੇ ਹੱਕ 'ਚ ਖੜਨਗੇ।
ਲਾਅ ਐਂਡ ਆਰਡਰ ਦਾ ਪੰਜਾਬ 'ਚ ਬਹੁਤ ਬੁਰਾ ਹਾਲ ਹੈ। ਤੁਸੀਂ ਕਿਸ ਤਰ੍ਹਾਂ ਵੇਖਦੇ ਅੱਜ ਵੀ
ਦੇਖੋ, ਇਹ ਆਉਣ ਵਾਲੇ ਕੱਲ੍ਹ 'ਚ ਸਾਰੇ ਪੰਜਾਬੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਲੀਜ਼ ਕੰਟਰੋਲ ਰੱਖਿਓ। ਇਹ ਤੁਹਾਨੂੰ ਭੜਕਾਉਣਗੇ। ਹੁਣ ਇਹਨਾਂ ਦਿਨਾਂ 'ਚ ਗੁੰਡਾਗਰਦੀ ਦੀਆਂ ਵਾਰਦਾਤਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਬਾਦਲ ਹੋਰੀਂ। ਸੋ ਸਾਨੂੰ ਹੁਣ ਇਹਨਾਂ ਦੀ ਕੋਈ ਚਾਲ ਕਾਮਯਾਬ ਨਹੀਂ ਹੋਣ ਦੇਣੀ। ਨਹੀਂ, ਸਿੱਧੂ ਸਾਹਿਬ ਪਹਿਲਾਂ ਤਾਂ ਚੂਜ਼ ਹੀ ਨਹੀਂ ਕਰ ਪਾਏ ਕਿ ਉਹ ਪੰਜਾਬ ਲਈ ਖੜਨਾ ਚਾਹੁੰਦੇ ਆ ਕਿ ਮੁੱਖ ਮੰਤਰੀ ਦੇ ਪਦ ਵਾਸਤੇ। ਉਹਨਾਂ ਨੂੰ 4-5 ਮਹੀਨੇ ਹੋ ਗਏ, ਕਦੀ ਆਵਾਜ਼ੇ ਪੰਜਾਬ ਫਰੰਟ, ਕਦੀ ਕਾਂਗਰਸ, ਕਦੀ ਆਮ ਆਦਮੀ ਪਾਰਟੀ। ਕੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਅਸੂਲ ਸੇਮ ਹੈ? ਜਾਂ ਤਾਂ ਹੁੰਦਾ ਨਾ ਬੰਦਾ ਬਾਰਗੇਨ ਉਹਦੇ ਨਾਲ ਕਰਦਾ ਕਿ ਮੈਂ ਬੂਟ ਲੈਣੇ ਹੈ ਕਿ ਮੈਂ ਪੱਗ ਲੈਣੀ ਹੈ। ਉਹ ਤਾਂ ਹਲੇ ਡਿਸਾਈਡ ਹੀ ਨਹੀਂ ਕਰ ਪਾਏ ਸੀ।